ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਕਸਰ ਹੀ ਇਹ ਗੱਲ ਕਹਿੰਦੇ ਆ, "Don't eat with people you can't starve with." ਦੋਸਤੋ, ਕਦੇ ਵੀ ਉਹਨਾਂ ਬੰਦਿਆਂ ਦੇ ਨਾਲ ਬੈਠ ਕੇ ਖਾਣਾ ਨਹੀਂ ਖਾਣਾ ਚਾਹੀਦਾ ਜਿਨ੍ਹਾਂ ਦੇ ਨਾਲ ਤੁਸੀਂ ਭੁੱਖੇ ਜ਼ਿੰਦਗੀ ਨਾ ਗੁਜ਼ਾਰ ਸਕਦੇ ਹੋ। ਕਦੇ ਵੀ ਉਹਨਾਂ ਦੋਸਤਾਂ ਦੇ ਵਿੱਚ ਨਾ ਹੱਸੋ ਖੇਡੋ ਜਿਨ੍ਹਾਂ ਦੇ ਵਿੱਚ ਤੁਸੀਂ ਜਾ ਕੇ ਬੈਠ ਕੇ ਉਹਨਾਂ ਦੇ ਮੋਢੇ 'ਤੇ ਸਿਰ ਧਰ ਕੇ ਆਪਣਾ ਦੁੱਖੜਾ ਰੋ ਨਹੀਂ ਸਕਦੇ। ਕਦੇ ਵੀ ਉਹਨਾਂ ਬੰਦਿਆਂ ਦੇ ਨਾਲ ਨਾ ਨੱਚੋ ਕੁੱਦੋ ਜਿਹੜੇ ਤੁਹਾਡੇ ਨਾਲ ਬਿਮਾਰ ਜਾਂ ਤੁਸੀਂ ਉਹਨਾਂ ਦੇ ਬਿਮਾਰ ਹੋਣ ਦੇ ਨਾਲ ਇੱਕ ਦੂਜੇ ਨੂੰ ਮਤਲਬ ਨਹੀਂ ਦੇਖ ਸਕਦੇ। ਦੋਸਤੋ, ਕਈ ਲੋਕ ਇਹੋ ਜਿਹੇ ਹੁੰਦੇ ਆ ਜੋ ਤੁਹਾਨੂੰ ਮਸੀਹਾ ਮੰਨਦੇ ਆ। ਉਹ ਮਸੀਹਾ ਤੁਹਾਨੂੰ ਇਹ ਮੰਨਦੇ ਆ, ਆਪਣਾ ਸਾਰਾ ਦੁੱਖ ਦਰਦ ਤੁਹਾਡੇ 'ਤੇ ਸਿੱਟ ਦਿੰਦੇ ਆ। ਇਹ ਗੱਲ ਦਾ ਪੱਗ ਪੱਲਾ ਝਾੜ ਕੇ ਵੀ ਤੁਸੀਂ ਕਰਨਾ, ਕਿਉਂਕਿ ਉਹ ਆਪ ਕੁਛ ਨਹੀਂ ਕਰਨਾ ਚਾਹੁੰਦੇ। ਦੋਸਤੋ, ਉਹਨਾਂ ਬੰਦਿਆਂ ਦੇ ਨਾਲ ਹੱਸੋ ਖੇਡੋ, ਉਹਨਾਂ ਬੰਦਿਆਂ ਦੇ ਵਿੱਚ ਬੈਠੋ, ਚੰਗੀ ਮਾੜੀ ਗੱਲ ਉਹਨਾਂ ਨਾਲ ਕਰੋ ਜੋ ਤੁਹਾਡੇ ਦੁੱਖ ਦੇ ਵਿੱਚ ਹਮੇਸ਼ਾ ਸ਼ਰੀਕ ਰਹਿੰਦੇ ਹੋਣ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਦੋਸਤੋ, ਬਹੁਤ ਬਹੁਤ ਮਿਹਰਬਾਨੀ ਹੋਊਗੀ।